Badal ਸਾਹਿਬ, ਲਗਾਤਾਰ ਜਿਹੜੀ ਗੱਲ ਉੱਠਦੀ ਹੋਈ ਨਜ਼ਰ ਆਉਂਦੀ ਹੈ ਕਿ ਇਹ ਥ੍ਰੈਟ ਮਿਲਦਾ, ਥ੍ਰੈਟ ਤੋਂ ਬਾਅਦ ਲਗਾਤਾਰ ਪਹਿਲਾਂ ਕੋਟ ਫਰੀਦਕੋਟ ਜਾਣਾ ਸੀ, ਫਰੀਦਕੋਟ ਤੋਂ ਬਾਅਦ ਪਟਿਆਲਾ ਸ਼ਿਫਟ ਕੀਤਾ ਗਿਆ, ਪਟਿਆਲੇ ਤੋਂ ਬਾਅਦ ਮੋਹਾਲੀ ਸ਼ਿਫਟ ਕੀਤਾ ਗਿਆ। ਕੱਲ੍ਹ ਸ਼ਾਮ ਦੀ ਨਿਊਜ਼ ਆਈ ਹੈ ਕਿ ਮੋਹਾਲੀ ਤੋਂ ਫਿਰ ਪਟਿਆਲਾ ਸ਼ਿਫਟ ਕਰ ਦਿੱਤਾ ਗਿਆ। ਇਦਾਂ ਕਿਉਂ?
ਮੁੱਖ ਮੰਤਰੀ ਪੰਜਾਬ ਚਾਹੇ ਕੋਈ ਵੀ ਹੋਵੇ, ਕਿਉਂ ਕਰਕੇ ਜਿਨ੍ਹਾਂ ਹਾਲਾਤਾਂ 'ਚੋਂ ਪੰਜਾਬ ਲੰਘਿਆ, ਉਹਦੀ ਸਿਕਿਉਰਿਟੀ ਲਈ ਇੰਟੈਲੀਜੈਂਸ ਏਜੰਸੀਆਂ ਇਨਪੁਟ ਦਿੰਦੀਆਂ ਰਹਿੰਦੀਆਂ।
ਜੀ। ਜੀ। ਜੀ ਜੀ ਜੀ
ਅਸੀਂ ਸਖਤੀ ਨਾਲ ਖੰਡਨ ਕਰਦੇ ਹਾਂ ਇਸ ਗੱਲ ਦਾ ਕਿ ਕਿਸੇ ਥ੍ਰੈਟ ਕਰਕੇ ਪ੍ਰੋਗਰਾਮ ਦੀ ਜਗ੍ਹਾ ਚੇਂਜ ਕੀਤੀ ਹੈ।
ਜੀ ਜੀ ਜੀ
ਮੁੱਖ ਮੰਤਰੀ ਜੀ ਪਟਿਆਲਾ ਝੰਡਾ ਲਹਿਰਾਉਣਗੇ।
ਜੀ।
ਮੋਹਾਲੀ ਉਹਨਾਂ ਦਾ ਸਿਰਫ ਮੀਡੀਆ ਦੇ ਵਿੱਚ ਆ ਗਿਆ ਸੀ, ਪਰ ਮੋਹਾਲੀ ਉਹਨਾਂ ਦਾ ਕਦੇ ਵੀ ਬਣਿਆ ਨਹੀਂ ਸੀ।
ਬਾਦਲ ਸਾਹਿਬ, ਜਿਵੇਂ ਪਹਿਲਾਂ ਇੱਕ ਖਟਕੜ ਕਲਾਂ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ, ਉੱਥੇ ਮੁੱਖ ਮੰਤਰੀ ਸਾਹਿਬ ਜਾਂਦੇ ਆ, ਸਪੀਚ ਕਰਦੇ ਆ, ਉਦੋਂ ਪਹਿਲੀ ਵਾਰ ਦੇਖਿਆ ਗਿਆ ਸੀ ਕਿ ਮੂਹਰੇ ਬੁਲਟ ਪ੍ਰੂਫ ਸ਼ੀਸ਼ਾ ਲੱਗਿਆ ਹੋਵੇ, ਉਦੋਂ ਵੀ ਕੋਈ ਥ੍ਰੈਟ ਆਇਆ ਸੀ?
ਪੰਜਾਬ ਦੇ ਵਿੱਚ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਹੈ, ਜਿਹੜਾ ਕਿ ਮੁੱਖ ਮੰਤਰੀ ਔਰ ਉਹਨਾਂ ਦੇ ਪਰਿਵਾਰ ਨੂੰ ਸਿਕਿਉਰਿਟੀ ਦਿੰਦਾ ਹੈ।
ਜੀ। ਜੀ।
ਉਵੇਂ ਜਿਵੇਂ ਅਮਰੀਕਾ ਦੇ ਅੰਦਰ ਅ, ਅਲੱਗ ਏਜੰਸੀ ਹੈ। ਜਦੋਂ ਡੋਨਲਡ ਟਰੰਪ ਦੀ ਰੈਲੀ ਤੇ ਅਟੈਕ ਹੋਇਆ ਉਹਨਾਂ ਤੇ ਸਨਾਈਪਰ ਦੇ ਵਜੋਂ, ਤੇ ਉਸ ਨੇ ਸਾਰੀ ਦੁਨੀਆ ਦੇ ਜਿਹੜੇ ਸਿਕਿਉਰਿਟੀ ਪ੍ਰੋਟੋਕਾਲ ਸੀ ਉਹ ਬਦਲ ਦਿੱਤੇ।
ਜੀ। ਜੀ। ਜੀ।
ਨਵਾਂ ਪ੍ਰੋਟੋਕਾਲ ਆ ਗਿਆ ਕਿ ਜਦੋਂ ਵੀ ਅ, ਕੋਈ ਪ੍ਰੋਟੈਕਟੀ ਜ਼ੈਡ ਪਲੱਸ ਦਾ ਪ੍ਰੋਟੈਕਟੀ ਹੈ, ਉਹਦੇ ਆਸ-ਪਾਸ ਤੁਸੀਂ ਉਹਨੂੰ ਸਨਾਈਪਰ ਰਾਈਫਲ ਤੋਂ ਬਚਾਉਣ ਲਈ ਤੁਸੀਂ ਬੁਲਟ ਪ੍ਰੂਫ ਗਲਾਸ ਵਰਤਣਾ ਹੈ।
ਜੀ। ਜੀ। ਜੀ ਜੀ। ਪਾਰਟੀ ਦੇ ਸੁਪਰੀਮੋ ਨੇ arvind kejriwal, ਉਹਨਾਂ ਦੇ ਕੋਲ ਜਿਹੜੀ ਸਿਕਿਉਰਿਟੀ ਸੀ ਉਹਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਜਿਹੜੀ ਜ਼ਿਆਦਾਤਰ ਪੰਜਾਬ ਦੀ ਸਿਕਿਉਰਿਟੀ ਸੀ ਉਹਨੂੰ ਜ਼ਰੂਰ ਹਾਈਲਾਈਟ ਕੀਤਾ ਗਿਆ, ਜਿੰਨੀ ਪੰਜਾਬ ਦੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਭੇਜਤੀ, ਇਹ ਕਿਉਂ?
ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਭਾਜਪਾ ਨੇ ਇਸ ਵਾਰ ਇੱਕ ਇਹੋ ਜਿਹਾ ਫੈਸਲਾ ਕੀਤਾ ਹੈ ਕਿ ਦਿੱਲੀ ਦੀਆਂ ਚੋਣਾਂ ਨੂੰ ਅ, ਉਹਨਾਂ ਨੇ ਜਿਵੇਂ ਹਰਿਆਣਾ ਦੇ ਵਿੱਚ ਉਹਨਾਂ ਨੇ ਚੋਣ ਜਿੱਤੀ ਹੈ, ਮਹਾਰਾਸ਼ਟਰ 'ਚ ਜਿੱਤੀ ਹੈ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਬਾਈ ਹੁੱਕ ਔਰ ਬਾਈ ਕ੍ਰੁੱਕ ਅਸੀਂ ਦਿੱਲੀ ਦੇ ਵਿੱਚ ਚਾਹੇ ਲੋਕ ਸਾਨੂੰ ਨਹੀਂ ਵੀ ਪਿਆਰ ਕਰ ਰਹੇ, ਚਾਹੇ ਦਿੱਲੀ ਦੇ ਲੋਕ ਕੇਜਰੀਵਾਲ ਨੂੰ ਪਿਆਰ ਕਰਦੇ ਨੇ, ਲੇਕਿਨ ਭਾਜਪਾ ਲੋਕਾਂ ਦਾ ਫਤਵਾ ਕਮਾਉਣਾ ਨਹੀਂ ਚਾਹੁੰਦੀ, ਹਥਿਆਉਣਾ ਚਾਹੁੰਦੀ ਹੈ।
ਜੀ ਜੀ ਜੀ। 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 ਜੀ ਜੀ।
ਕੇਜਰੀਵਾਲ ਦੀ ਸਿਕਿਉਰਿਟੀ ਜਿਹੜੀ ਪੰਜਾਬ ਵੱਲੋਂ ਗਈ ਸੀ, ਉਹ ਹੋਮ ਮਿਨਿਸਟਰ ਦੇ ਥੱਲੇ ਨਹੀਂ ਸੀ।
ਜੀ।
ਜਿਹੜੀ ਦਿੱਲੀ ਪੁਲਿਸ ਦੀ ਸਿਕਿਉਰਿਟੀ ਹੈ, ਉਹ ਕਿਤੇ ਨਾ ਕਿਤੇ amit shah ਦੇ ਥੱਲੇ ਹੈ।
ਜੀ। ਹੂੰ। ਜੀ।
ਇਸ ਕਰਕੇ ਜਦੋਂ ਭਾਜਪਾ ਦੇ ਗੁੰਡੇ ਹਮਲਾ ਕਰਦੇ ਹੈ, ਕੋਈ ਡੰਡੇ ਲੈ ਕੇ ਆਉਂਦੇ ਹੈ, ਕੋਈ ਸਿਆਹੀ ਸਿੱਟਦਾ ਹੈ, ਕੋਈ ਕੁਝ ਹੋਰ ਗਲਾਸ ਦੇ ਵਿੱਚ ਪਾ ਕੇ ਤਰਲ ਪਦਾਰਥ ਸਿੱਟਦਾ ਹੈ, ਤਾਂ ਜਿਹੜੇ ਪੰਜਾਬ ਦੇ ਮੁੰਡੇ ਸੀ, ਉਹ ਮੁੰਡੇ ਬੜੇ ਮੁਸਤੈਦੀ ਨਾਲ ਕੰਮ ਕਰਦੇ ਸੀ।
ਹੂੰ। ਜੀ ਜੀ। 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 ਜੀ।
Kejriwal ਸਾਹਿਬ ਨੂੰ ਡਰਾਉਣ ਲਈ, ਦਬਾਉਣ ਲਈ ਕਿ ਪੰਜਾਬ ਦੀ ਸਿਕਿਉਰਿਟੀ ਨੂੰ ਵਾਪਸ ਕਰੋ।
ਜੀ,
ਹੁਣ ਪੰਜਾਬ ਦੀ ਸਿਕਿਉਰਿਟੀ ਕੇਜਰੀਵਾਲ ਸਾਹਿਬ ਨਾਲ ਲੱਗੀ ਹੈ ਕਈ ਸਾਡੇ ਦੂਜੀਆਂ ਪਾਰਟੀਆਂ ਦੇ ਦੋਸਤ ਹੈ ਜਿਹੜੇ ਕਿ ਇਸ ਗੱਲ ਤੇ ਸਵਾਲ ਖੜਾ ਕਰਦੇ ਹੈ।
ਜੀ।
ਮਜੀਠੀਆ ਸਾਹਿਬ ਕੋਲ ਸੀ I S F the security ਹੈ ਵੱਡੇ ਬਾਦਲ ਸਾਹਿਬ ਕੋਲ ਐਨ ਐਸ ਜੀ ਦੀ ਸਿਕਿਉਰਿਟੀ ਰਹੀ ਹੈ ਇਹ ਅਲੱਗ-ਅਲੱਗ ਏਜੰਸੀਆਂ ਦੀ ਸਿਕਿਉਰਿਟੀ ਮਲਟੀਪਲ ਏਜੰਸੀਆਂ ਦੀ ਰਹਿੰਦੀ ਹੈ, ਕੋਈ ਵੱਡੀ ਗੱਲ ਨਹੀਂ।
ਜੀ, ਜੀ। ਕੱਲ ਗਣਤੰਤਰਤਾ ਦਿਵਸ ਹੈ, ਕੱਲ ਪੂਰੇ ਇੰਡੀਆ ਦੇ ਵਿੱਚ ਜਿਹੜਾ ਉਹ ਮਨਾਇਆ ਜਾਣਾ। ਛੱਬੀ ਜਨਵਰੀ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀਆਂ ਤਿਆਰੀਆਂ ਨੇ ਉਹ ਹਰ ਸੂਬੇ ਦੇ ਵੱਲੋਂ ਕੀਤੀਆਂ ਜਾਂਦੀਆਂ। ਪੰਜਾਬ ਦੇ ਵਿੱਚ ਵੀ ਕੱਲ੍ਹ ਨੂੰ ਜਿਹੜਾ ਗਣਤੰਤਰ ਦਿਵਸ ਛੱਬੀ ਜਨਵਰੀ ਧੂਮਧਾਮ ਨਾਲ ਮਨਾਇਆ ਜਾਣਾ, ਪਰ ਕਿਤੇ ਨਾ ਕਿਤੇ ਜਿਹੜੇ ਹੁਣ ਛੱਬੀ ਜਨਵਰੀ ਤੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਅਮਰੀਕਾ ਤੋਂ ਥ੍ਰੈਟ ਆਉਂਦਾ, ਉਸ ਥ੍ਰੈਟ ਦੇ ਵਿੱਚ ਜਿਹੜੀ ਜਾਨੋਂ ਮਾਰਨ ਦੀ ਧਮਕੀ ਹੈ ਉਹ ਮੁੱਖ ਮੰਤਰੀ ਪੰਜਾਬ ਨੂੰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਲਗਾਤਾਰ ਜਿਹੜੇ ਉਹਨਾਂ ਦੇ ਰੂਟ ਪਲਾਨ ਨੇ, ਜਿੱਥੇ ਉਹਨਾਂ ਨੇ ਝੰਡਾ ਲਹਿਰਾਉਣਾ ਹੈ, ਉਹ ਲਗਾਤਾਰ ਚੇਂਜ ਕੀਤੇ ਜਾਂਦੇ ਨੇ ਪੰਜਾਬ ਦੀ ਇੰਟੈਲੀਜੈਂਸੀ ਦੇ ਵੱਲੋਂ। ਲਗਾਤਾਰ ਜਿਹੜੇ ਇਦਾਂ ਦੇ ਬਿਆਨਬਾਜ਼ੀ ਉਹ ਵਿਰੋਧੀਆਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ, ਰਾਜਨੀਤਿਕ ਪਾਰਟੀਆਂ ਵੀ ਜਿਹੜੀਆਂ ਇਸ ਨੂੰ ਵੱਡੇ ਪੱਧਰ ਤੇ ਟਾਰਗੇਟ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਸਾਡੇ ਨਾਲ ਆਪ ਆਗੂ Bubby Badal ਜੀ ਮੌਜੂਦ ਨੇ। ਸੋ ਬਾਦਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਰਿਆਸਤ ਦਾ, ਤੇ ਤੁਸੀਂ ਆਏ ਹੋ, ਬਹੁਤ ਸ਼ੁਕਰੀਆ।
ਬਾਦਲ ਸਾਹਿਬ, ਲਗਾਤਾਰ ਜਿਹੜੀ ਗੱਲ ਉੱਠਦੀ ਹੋਈ ਨਜ਼ਰ ਆਉਂਦੀ ਹੈ ਕਿ ਇਹ ਥ੍ਰੈਟ ਮਿਲਦਾ, ਥ੍ਰੈਟ ਤੋਂ ਬਾਅਦ ਲਗਾਤਾਰ ਪਹਿਲਾਂ ਫਰੀਦਕੋਟ ਜਾਣਾ ਸੀ, ਫਰੀਦਕੋਟ ਤੋਂ ਬਾਅਦ ਪਟਿਆਲਾ ਸ਼ਿਫਟ ਕੀਤਾ ਗਿਆ, ਪਟਿਆਲੇ ਤੋਂ ਬਾਅਦ ਮੋਹਾਲੀ ਸ਼ਿਫਟ ਕੀਤਾ ਗਿਆ। ਕੱਲ ਸ਼ਾਮ ਦੀ ਨਿਊਜ਼ ਆਈ ਹੈ ਕਿ ਮੋਹਾਲੀ ਤੋਂ ਫਿਰ ਪਟਿਆਲਾ ਸ਼ਿਫਟ ਕਰ ਦਿੱਤਾ ਗਿਆ। ਇਦਾਂ ਕਿਉਂ ਕਿਉਂ ਬਾਰ-ਬਾਰ ਜਿਹੜਾ ਇੱਕ ਖਬਰਾਂ ਆਉਂਦੀਆਂ ਨੇ ਕਿ ਜਿਹੜੇ ਰੂਟ ਪਲਾਨ ਨੇ ਉਹ ਚੇਂਜ ਕੀਤੇ ਜਾ ਰਹੇ ਨੇ, ਉਹ ਥ੍ਰੈਟ ਦੀ ਵਜ੍ਹਾ ਕਰਕੇ ਹੈ ਜਾਂ ਫਿਰ ਕੋਈ ਹੋਰ ਗੱਲਬਾਤ?
ਦੇਖੋ ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਮੁੱਖ ਮੰਤਰੀ ਪੰਜਾਬ ਚਾਹੇ ਕੋਈ ਵੀ ਹੋਵੇ ਕਿਉਂ ਕਰਕੇ ਜਿਨ੍ਹਾਂ ਹਾਲਾਤਾਂ 'ਚੋਂ ਪੰਜਾਬ ਲੰਘਿਆ ਉਹਦੀ ਸਿਕਿਉਰਿਟੀ ਲਈ ਇੰਟੈਲੀਜੈਂਸ ਏਜੰਸੀਆਂ ਇਨਪੁਟ ਦਿੰਦੀਆਂ ਰਹਿੰਦੀਆਂ ਲੇਕਿਨ ਜਿਹੜਾ ਤੁਸੀਂ ਇਹ ਗੱਲ ਕਰਦੇ ਹੋ ਕਿ ਐਂ ਲੱਗਦਾ ਕਿ ਜਿਵੇਂ ਮੁੱਖ ਮੰਤਰੀ ਆਪਣੇ ਹੀ ਪ੍ਰਦੇਸ਼ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਨਾ ਸਮਝ ਰਿਹਾ ਹੋਵੇ, ਇਹੋ ਜੀ ਕੋਈ ਗੱਲ ਨਹੀਂ।
ਜੀ ਜੀ, ਜੀ, ਜੀ ਜੀ। ਜੀ ਜੀ,
ਫਰੀਦਕੋਟ ਤੋਂ ਪਟਿਆਲਾ ਜ਼ਰੂਰ ਸ਼ਿਫਟ ਕੀਤਾ ਗਿਆ। ਫਰੀਦਕੋਟ ਪਹਿਲਾਂ ਵੱਡਾ ਜ਼ਿਲ੍ਹਾ ਹੁੰਦਾ ਸੀ, ਉਦੋਂ ਬਾਅਦ ਮੋਗਾ ਤੇ ਮੁਕਤਸਰ ਵਿੱਚੋਂ ਨਿਕਲ ਗਏ ਤੋਂ ਸਾਡੀ ਇੱਕ ਸਲਾਹ ਬਣੀ ਪਾਰਟੀ ਹਾਈ ਕਮਾਂਡ ਦੀ ਕਿ ਤੁਸੀਂ ਵੱਡੇ ਜ਼ਿਲ੍ਹੇ ਦੇ ਵਿੱਚ, ਪਹਿਲਾਂ ਲੁਧਿਆਣੇ ਫਹਿਰਾਇਆ ਸੀ ਉਹਨਾਂ ਨੇ, ਮੁੱਖ ਮੰਤਰੀ ਜੀ ਨੇ।
ਜੀ, ਜੀ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਵੀ ਜਾਣ ਵੱਧ ਤੋਂ ਵੱਧ ਲੋਕਾਂ ਨਾਲ ਔਰ ਲੋਕਾਂ ਦੀ ਮੁਸ਼ਕਲਾਂ ਨਾਲ ਕਰਨ। ਸੋ ਆਮ ਆਦਮੀ ਪਾਰਟੀ ਅਸੀਂ ਸਖਤੀ ਨਾਲ ਖੰਡਨ ਕਰਦੇ ਹਾਂ ਇਸ ਗੱਲ ਦਾ ਕਿ ਕਿਸੇ ਥ੍ਰੈਟ ਕਰਕੇ ਪ੍ਰੋਗਰਾਮ ਦੀ ਜਗ੍ਹਾ ਚੇਂਜ ਕੀਤੀ ਹੈ।
ਜੀ।
ਇਹੋ ਜਿਹੀ ਕੋਈ ਗੱਲ ਨਹੀਂ ਹੈ ਮੁੱਖ ਮੰਤਰੀ ਜੀ ਪਟਿਆਲਾ ਝੰਡਾ ਲਹਿਰਾਉਣਗੇ ਮੋਹਾਲੀ ਉਹਨਾਂ ਦਾ ਸਿਰਫ ਮੀਡੀਆ ਦੇ ਵਿੱਚ ਆ ਗਿਆ ਸੀ, ਪਰ ਮੋਹਾਲੀ ਉਹਨਾਂ ਦਾ ਕਦੇ ਵੀ ਬਣਿਆ ਨਹੀਂ ਸੀ ਪ੍ਰੋਗਰਾਮ ਉਹ ਸਿਰਫ ਪਟਿਆਲਾ ਹੀ ਫਾਈਨਲ ਹੈ, ਪਟਿਆਲਾ ਹੀ ਜਾਣਾ ਉਹਨਾਂ ਨੇ।
ਜੀ। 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 ਬਾਦਲ ਸਾਹਿਬ, ਜਿਵੇਂ ਪਹਿਲਾਂ ਇੱਕ ਖਟਕੜ ਕਲਾਂ ਦੇ ਵਿੱਚ ਪ੍ਰੋਗਰਾਮ ਹੁੰਦਾ, ਉੱਥੇ ਮੁੱਖ ਮੰਤਰੀ ਸਾਹਿਬ ਜਾਂਦੇ ਆ, ਸਪੀਚ ਕਰਦੇ ਆ, ਉਦੋਂ ਪਹਿਲੀ ਵਾਰ ਦੇਖਿਆ ਗਿਆ ਸੀ ਕਿ ਮੂਹਰੇ ਬੁਲਟ ਪ੍ਰੂਫ ਸ਼ੀਸ਼ਾ ਲੱਗਿਆ ਹੋਵੇ। ਉਦੋਂ ਵੀ ਕੋਈ ਥ੍ਰੈਟ ਆਇਆ ਸੀ ਜਾਂ ਕੋਈ ਇੰਟੈਲੀਜੈਂਸੀ ਦੀ ਜਿਹੜੀ ਇਦਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ ਇੰਟੈਲੀਜੈਂਸੀ ਵੱਲੋਂ?
ਮੈਂ ਦੱਸਦਾ ਹਾਂ, ਜਿੰਨੀਆਂ ਪ੍ਰੋਟੈਕਟਿਡ ਲੋਕ ਨੇ ਦੁਨੀਆ ਭਰ ਦੇ ਅੰਦਰ ਜਿਹੜੀਆਂ ਏਜੰਸੀਆਂ ਉਹਨਾਂ ਨੂੰ ਪ੍ਰੋਟੈਕਟ ਕਰਦੀਆਂ ਜਿਵੇਂ ਆਪਣੇ ਪੰਜਾਬ ਦੇ ਵਿੱਚ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ ਹੈ ਜਿਹੜਾ ਕਿ ਮੁੱਖ ਮੰਤਰੀ ਔਰ ਉਹਨਾਂ ਦੇ ਪਰਿਵਾਰ ਨੂੰ ਸਿਕਿਉਰਿਟੀ ਦਿੰਦਾ ਹੈ।
ਜੀ, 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 ਜੀ।
ਉਵੇਂ ਜਿਵੇਂ ਅਮਰੀਕਾ ਦੇ ਅੰਦਰ ਅਲੱਗ ਏਜੰਸੀ ਹੈ ਬਾਕੀ ਥਾਵਾਂ ਤੇ ਬਾਕੀ ਸਟੇਟਾਂ ਦੇ ਵਿੱਚ ਅਲੱਗ ਏਜੰਸੀ ਹੈ।
ਜੀ,
ਪ੍ਰਧਾਨ ਮੰਤਰੀ ਜੀ ਨੂੰ ਐਸਪੀਜੀ ਦਿੰਦੀ ਹੈ, ਉਹਨਾਂ ਦੀ ਸਿਕਿਉਰਿਟੀ ਕਰਦੀ ਹੈ ਇਹ ਆਪਸ 'ਚ ਇਨਪੁਟ ਸ਼ੇਅਰ ਕਰਦੀਆਂ ਰਹਿੰਦੀਆਂ ਇਹ ਏਜੰਸੀਆਂ।
ਜੀ ਜੀ। ਜੀ।
ਜਦੋਂ ਡੋਨਲਡ ਟਰੰਪ ਦੀ ਰੈਲੀ ਤੇ ਅਟੈਕ ਹੋਇਆ ਉਹਨਾਂ ਤੇ ਸਨਾਈਪਰ ਦੇ ਵਜੋਂ ਤੇ ਉਸ ਨੇ ਸਾਰੀ ਦੁਨੀਆ ਦੇ ਜਿਹੜੇ ਸਿਕਿਉਰਿਟੀ ਪ੍ਰੋਟੋਕਾਲ ਸੀ ਉਹ ਬਦਲ ਦਿੱਤੇ।
ਜੀ ਜੀ, ਜੀ
ਉਸ ਤੋਂ ਬਾਅਦ ਇੱਕ ਨਵਾਂ ਪ੍ਰੋਟੋਕਾਲ ਆ ਗਿਆ ਕਿ ਜਦੋਂ ਵੀ ਕੋਈ ਪ੍ਰੋਟੈਕਟੀ ਜ਼ੈਡ ਪਲੱਸ ਦਾ ਪ੍ਰੋਟੈਕਟੀ ਹੈ ਉਹਦੇ ਆਸ-ਪਾਸ ਤੁਸੀਂ ਉਹਨੂੰ ਸਨਾਈਪਰ ਰਾਈਫਲ ਤੋਂ ਬਚਾਉਣ ਲਈ ਤੁਸੀਂ ਬੁਲਟ ਪ੍ਰੂਫ ਗਲਾਸ ਵਰਤਣਾ ਹੈ ਸੋ ਇਸ ਕਰਕੇ ਸਮੇਂ-ਸਮੇਂ ਸਿਰ ਕਈ ਵਾਰ ਉੱਪਰ ਚਲਿਆ ਜਾਂਦਾ, ਕਈ ਵਾਰ ਪਰਸੈਪਸ਼ਨ, ਕਈ ਵਾਰ ਥ੍ਰੈਟ ਥੱਲੇ ਆ ਜਾਂਦਾ ਕਈ ਵਾਰ ਸਪੈਸੀਫਿਕ ਹੁੰਦਾ ਕਈ ਵਾਰ ਦਿਨ ਦਾ ਵੀ ਪਤਾ ਹੁੰਦਾ ਵੀ ਇਸ ਦਿਨ ਨੂੰ ਹੋ ਸਕਦਾ ਸੋ ਇਸ ਕਰਕੇ ਇਹ ਸਮੇਂ-ਸਮੇਂ ਸਿਰ ਉਹ ਕਰਦੇ ਰਹਿੰਦੇ ਹੈ ਪਰ ਇਹੋ ਜਿਹੀ ਕੋਈ ਗੱਲ ਨਹੀਂ, ਪੰਜਾਬ ਦੇ ਹਾਲਾਤ ਬਿਲਕੁਲ ਨਾਰਮਲ ਹੈ, ਬਿਲਕੁਲ ਅੰਡਰ ਕੰਟਰੋਲ ਹੈ ਔਰ ਕੋਈ ਵੱਡਾ ਮਸਲਾ ਨਹੀਂ ਜਿਹਦੇ ਨਾਲ ਅਸੀਂ ਇਹ ਮਹਿਸੂਸ ਕਰੀਏ ਕਿ ਕੋਈ ਮੁੱਖ ਮੰਤਰੀ ਨੂੰ ਆਪਣੇ ਹੀ ਪ੍ਰਦੇਸ਼ 'ਚ ਕੋਈ ਖਤਰਾ ਹੈ ਜਾਂ ਕੋਈ ਐਸੀ ਗੱਲ।
ਜੀ ਜੀ, ਜੀ ਜੀ। ਜੀ, ਜੀ, ਜੀ। ਜੀ। ਜੀ, ਜੀ ਜੀ ਜੀ। ਇੱਕ ਬਾਦਲ ਸਾਹਿਬ, ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਦਿੱਲੀ ਦੇ ਤੁਹਾਡੇ ਪਾਰਟੀ ਦੇ ਸੁਪਰੀਮੋ ਨੇ arvind kejriwal, ਉਹਨਾਂ ਦੇ ਕੋਲ ਜਿਹੜੀ ਸਿਕਿਉਰਿਟੀ ਸੀ ਉਹਦੇ ਵਿੱਚ ਕਟੌਤੀ ਕੀਤੀ ਗਈ ਹੈ ਤੇ ਜਿਹੜੀ ਜ਼ਿਆਦਾਤਰ ਪੰਜਾਬ ਦੀ ਸਿਕਿਉਰਿਟੀ ਸੀ ਉਹਨੂੰ ਜ਼ਰੂਰ ਹਾਈਲਾਈਟ ਕੀਤਾ ਗਿਆ, ਜਿੰਨੀ ਪੰਜਾਬ ਦੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਭੇਜਤੀ, ਇਹ ਕਿਉਂ?
ਜਸ ਜੀ, ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਭਾਜਪਾ ਨੇ ਇਸ ਵਾਰ ਇੱਕ ਇਹੋ ਜਿਹਾ ਫੈਸਲਾ ਕੀਤਾ ਹੈ ਕਿ ਦਿੱਲੀ ਦੀਆਂ ਚੋਣਾਂ ਨੂੰ ਉਹਨਾਂ ਨੇ, ਜਿਵੇਂ ਹਰਿਆਣਾ ਦੇ ਵਿੱਚ ਉਹਨਾਂ ਨੇ ਚੋਣ ਜਿੱਤੀ ਹੈ, ਮਹਾਰਾਸ਼ਟਰ 'ਚ ਜਿੱਤੀ ਹੈ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਬਾਈ ਹੁੱਕ ਔਰ ਬਾਈ ਕ੍ਰੁਕ ਅਸੀਂ ਦਿੱਲੀ ਦੇ ਵਿੱਚ ਚਾਹੇ ਲੋਕ ਸਾਨੂੰ ਨਹੀਂ ਵੀ ਪਿਆਰ ਕਰ ਰਹੇ, ਚਾਹੇ ਦਿੱਲੀ ਦੇ ਲੋਕ ਕੇਜਰੀਵਾਲ ਨੂੰ ਪਿਆਰ ਕਰਦੇ ਨੇ, ਲੇਕਿਨ ਭਾਜਪਾ ਲੋਕਾਂ ਦਾ ਫਤਵਾ ਕਮਾਉਣਾ ਨਹੀਂ ਚਾਹੁੰਦੀ, ਹਥਿਆਉਣਾ ਚਾਹੁੰਦੀ ਹੈ ਉਹ ਚਾਹੁੰਦੇ ਆ ਕੇਜਰੀਵਾਲ ਦੀ ਸਿਕਿਉਰਿਟੀ ਜਿਹੜੀ ਪੰਜਾਬ ਵੱਲੋਂ ਗਈ ਸੀ ਉਹ ਹੋਮ ਮਿਨਿਸਟਰ ਦੇ ਥੱਲੇ ਨਹੀਂ ਸੀ।
ਜੀ ਜੀ, ਜੀ ਜੀ, ਜੀ। ਜੀ,
ਜਿਹੜੀ ਦਿੱਲੀ ਪੁਲਿਸ ਦੀ ਸਿਕਿਉਰਿਟੀ ਹੈ, ਉਹ ਕਿਤੇ ਨਾ ਕਿਤੇ amit shah ਦੇ ਥੱਲੇ ਹੈ।
ਜੀ। ਹੂੰ। ਜੀ।
ਇਸ ਕਰਕੇ ਜਦੋਂ ਭਾਜਪਾ ਦੇ ਗੁੰਡੇ ਹਮਲਾ ਕਰਦੇ ਹੈ, ਕੋਈ ਡੰਡੇ ਲੈ ਕੇ ਆਉਂਦੇ ਹੈ, ਕੋਈ ਸਿਆਹੀ ਸਿੱਟਦਾ ਹੈ, ਕੋਈ ਕੁਝ ਹੋਰ ਗਲਾਸ ਦੇ ਵਿੱਚ ਪਾ ਕੇ ਤਰਲ ਪਦਾਰਥ ਸਿੱਟਦਾ ਹੈ, ਤਾਂ ਜਿਹੜੇ ਪੰਜਾਬ ਦੇ ਮੁੰਡੇ ਸੀ, ਉਹ ਮੁੰਡੇ ਬੜੇ ਮੁਸਤੈਦੀ ਨਾਲ ਕੰਮ ਕਰਦੇ ਸੀ।
ਹੂੰ। ਜੀ। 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 ਜੀ।
ਸੋ ਕਿਤੇ ਨਾ ਕਿਤੇ ਇਹਨਾਂ ਨੇ ਸੋਚਿਆ ਕਿ ਕੇਜਰੀਵਾਲ ਸਾਹਿਬ ਨੂੰ ਡਰਾਉਣ ਲਈ, ਦਬਾਉਣ ਲਈ ਕਿ ਪੰਜਾਬ ਦੀ ਸਿਕਿਉਰਿਟੀ ਨੂੰ ਵਾਪਸ ਕਰੋ।
ਜੀ। ਹੂੰ। ਜੀ।
ਹੁਣ ਪੰਜਾਬ ਦੀ ਸਿਕਿਉਰਿਟੀ ਕੇਜਰੀਵਾਲ ਸਾਹਿਬ ਨਾਲ ਲੱਗੀ ਹੈ।
ਜੀ।
ਕਈ ਸਾਡੇ ਦੂਜੀਆਂ ਪਾਰਟੀਆਂ ਦੇ ਦੋਸਤ ਹੈ ਜਿਹੜੇ ਕਿ ਇਸ ਗੱਲ ਤੇ ਸਵਾਲ ਖੜਾ ਕਰਦੇ ਹੈ ਕਿ ਜੀ ਪੰਜਾਬ ਪੁਲਿਸ ਕਿਉਂ ਜਾਵੇ ਕੇਜਰੀਵਾਲ ਸਾਹਿਬ ਕੋਲ।
ਜੀ। ਜੀ।
ਤੇ ਵੈਸੇ ਮੈਂ ਮਹਿਸੂਸ ਕਰਦਾ ਕਿ ਮਜੀਠੀਆ ਸਾਹਿਬ ਕੋਲ ਸੀ I S F the security ਹੈ, ਵੱਡੇ ਬਾਲ ਸਾਹਿਬ ਕੋਲ ਐਨ ਐਸ ਜੀ ਦੀ ਸਿਕਿਉਰਿਟੀ ਰਹੀ ਹੈ।
ਜੀ। ਜੀ। ਜੀ।
ਇਹ ਅਲੱਗ-ਅਲੱਗ ਏਜੰਸੀਆਂ ਦੀ ਸਿਕਿਉਰਿਟੀ ਮਲਟੀਪਲ ਏਜੰਸੀਆਂ ਦੀ ਰਹਿੰਦੀ ਹੈ, ਕੋਈ ਵੱਡੀ ਗੱਲ ਨਹੀਂ, ਸਪੈਸ਼ਲੀ ਜਦੋਂ ਕੋਈ ਬੰਦਾ ਨੈਸ਼ਨਲ ਪਾਰਟੀ ਦਾ ਕਨਵੀਨਰ ਹੋਵੇ।
ਜੀ। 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 ਜੀ।
ਤੇ ਲੇਕਿਨ ਉਸ ਗੱਲ ਨੂੰ ਛੱਡਦੇ ਹੋਏ ਤੁਸੀਂ ਟਾਈਮਿੰਗ ਦੇਖੋ ਕਿ ਦਿੱਲੀ ਦਾ ਇਲੈਕਸ਼ਨ ਅਜੇ ਪੰਜ ਸੱਤ ਦਿਨ ਰਹਿ ਗਏ ਤੇ ਤੁਸੀਂ ਹਟਾਉਣੀ ਸੀ ਤਾਂ ਤੁਸੀਂ ਦੋ ਮਹੀਨੇ ਪਹਿਲਾਂ ਹਟਾ ਦਿੰਦੇ ਜਾਂ ਤੁਸੀਂ ਫਿਰ ਦਸ ਦਿਨ ਖੜ ਜਾਂਦੇ, ਇਲੈਕਸ਼ਨ ਤੋਂ ਬਾਅਦ ਹਟਾ ਦਿੰਦੇ।
ਜੀ। ਜੀ। ਹੂੰ। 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 ਜੀ। ਹੂੰ।
ਲੇਕਿਨ ਆ ਟਾਈਮਿੰਗ ਦੇਖੋ ਕਿ ਤੁਸੀਂ ਉਸ ਬੰਦੇ ਦੀ ਸਿਕਿਉਰਿਟੀ ਉਦੋਂ ਹਟਾ ਰਹੇ ਹੋ ਜਦੋਂ ਉਹਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਔਰ ਤੁਸੀਂ ਉਹ ਸਿਕਿਉਰਿਟੀ ਹਟਾ ਕੇ ਮੈਸੇਜ ਕੀ ਦੇਣਾ ਚਾਹੁੰਦੇ ਹੋ ਕਿ ਅਸੀਂ ਤੈਨੂੰ ਨੁਕਸਾਨ ਕਰਾਂਗੇ।
ਜੀ। ਜੀ। ਜੀ।
ਦੇਖੋ, ਇਹ ਬਹੁਤ ਮੰਦਭਾਗੀ ਸਿਆਸਤ ਹੈ।
ਜੀ।
ਤੁਸੀਂ ਆਪਣੀਆਂ ਸਕੀਮਾਂ ਦੱਸੋ ਵੀ ਦਿੱਲੀ ਦੇ ਲੋਕਾਂ ਲਈ ਤੁਸੀਂ ਕੀ ਕਰੋਗੇ।
ਹੂੰ। ਹੂੰ।
ਅਸੀਂ ਆਪਣੀਆਂ ਦੱਸਦੇ ਹਾਂ, ਦਿੱਲੀ ਦੇ ਲੋਕ ਜੋ ਫਤਵਾ ਦੇ ਦੇਣਗੇ ਠੀਕ ਹੈ।
ਹੂੰ।
ਹੁਣ ਕਿਤੇ ਮਤਲਬ ਸਰਸੇ ਵਰਗੇ ਲੋਕ ਲੱਗੇ ਹੋਏ ਨੇ ਪੰਡਾਂ ਭਰ ਭਰ ਪੈਸੇ ਵੰਡਣ, ਕਿਤੇ ਦਿੱਲੀ ਪੁਲਿਸ ਨੂੰ ਆਰਡਰ ਦਿੱਤੇ ਹੋਏ ਨੇ ਕਿ ਤੁਸੀਂ ਜੀ ਆਮ ਆਦਮੀ ਪਾਰਟੀ ਵਾਲੇ ਲੋਕਾਂ ਨੂੰ ਤੰਗ ਕਰੋ, ਪਰੇਸ਼ਾਨ ਕਰੋ, ਪ੍ਰੈਸ਼ਰ ਪਾਓ।
ਹੂੰ। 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 ਜੀ।
ਯਾਰ ਐਂ ਥੋੜ੍ਹਾ ਇਲੈਕਸ਼ਨਾਂ ਜਿੱਤੀਆਂ ਜਾਂਦੀਆਂ, ਇਹ ਇਹ ਤਾਂ ਫਿਰ ਰੋਂਦੀ ਮਾਰਨ ਵਾਲੀ ਗੱਲ ਹੈ।
ਹੂੰ।
ਸੋ ਇਹ ਜਿਹੜੀ ਸਿਕਿਉਰਿਟੀ ਵਾਪਸ ਹੋਈ ਹੈ ਨਾ, ਇਹ ਬੜੀ ਮੰਦਭਾਗੀ ਗੱਲ ਹੈ।
ਹੂੰ।
ਕਾਰਨ ਕੀ ਹੈ, ਤੁਸੀਂ ਇੱਕ ਸਿਆਸੀ ਬੰਦੇ ਨੂੰ ਨਿੱਜੀ ਤੌਰ ਤੇ ਹਮਲਾ ਕਰ ਰਹੇ ਹੋ, ਤੁਸੀਂ ਨਿੱਜੀ ਉਹਦੀ ਜਾਨ ਤੇ ਹਮਲਾ ਕਰ ਰਹੇ ਹੋ।
ਹੂੰ। ਜੀ।
ਜੇ ਤੁਸੀਂ ਫੇਅਰ ਲੜਾਈ ਨਹੀਂ ਲੜ ਰਹੇ, ਤੁਸੀਂ ਲੈਵਲ ਪਲੇਇੰਗ ਫੀਲਡ ਤੇ ਨਹੀਂ ਲੜ ਰਹੇ, ਤੁਸੀਂ ਜਿਹਨੂੰ ਕਹਿੰਦੇ ਆ ਬਾਈ ਹੁੱਕ ਔਰ ਬਾਈ ਕਰੁੱਕ, ਤੁਸੀਂ ਕਹਿੰਦੇ ਹੋ ਕਿ ਸਾਨੂੰ ਨਹੀਂ ਪਤਾ, ਚਾਹੇ ਜੋ ਮਰਜ਼ੀ ਗੁੰਡਾਗਰਦੀ ਕਰੋ, ਡੰਡਾ ਤੰਤਰ ਚਲਾਓ, ਡੰਡ ਫੰਡ ਜਿਵੇਂ ਜੋ ਵਰਤਿਆ ਜਾਂਦਾ ਵਰਤੋ, ਪਰ ਅਸੀਂ ਆਮ ਆਦਮੀ ਪਾਰਟੀ ਨੂੰ ਨਹੀਂ ਦੇਖ ਸਕਦੇ ਦੁਬਾਰਾ।
ਹੂੰ। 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 ਜੀ। ਹੂੰ। ਹੂੰ। ਹੂੰ।
ਤੇ ਕੇਜਰੀਵਾਲ ਨੂੰ ਤਾਂ ਨਿੱਜੀ ਤੌਰ ਤੇ ਵੀ ਤੁਸੀਂ ਵੇਖੋ ਪ੍ਰਵੇਸ਼ ਵਰਮਾ, ਜਿਹੜੇ ਕਿ ਸਾਹਿਬ ਸਿੰਘ ਵਰਮਾ ਦੇ ਬੇਟੇ ਹੈ, ਔਰ ਦੂਜੇ ਪਾਸੇ ਮੈਡਮ ਦੀਕਸ਼ਤ ਜੀ, ਉਹਨਾਂ ਦੇ ਬੇਟੇ, ਦੋ ਸਾਬਕਾ ਮੁੱਖ ਮੰਤਰੀਆਂ ਦੇ ਬੱਚੇ ਲਿਆ ਕੇ ਕੇਜਰੀਵਾਲ ਸਾਹਿਬ ਦੇ ਅੱਗੇ ਖੜਾ ਕੀਤੇ ਹੈ ਕਿ ਕੇਜਰੀਵਾਲ ਸਾਹਿਬ ਨੂੰ ਰੋਕ ਸਕੀਏ। ਲੇਕਿਨ ਸਾਨੂੰ ਕੋਈ ਮਲਾਲ ਨਹੀਂ, ਅਸੀਂ ਕਹਿੰਦੇ ਆ ਮੋਸਟ welcome, ਪਰ ਘੱਟੋ ਘੱਟ ਯਾਰ ਰੋਂਦੀ ਤਾਂ ਨਾ ਮਾਰੋ, ਘੱਟੋ ਘੱਟ ਫੇਅਰ ਇਲੈਕਸ਼ਨ ਤਾਂ ਕਰ ਲਈਏ। ਇਹ ਇਹ ਤਾਂ ਨਹੀਂ ਹੋਣਾ।
ਪਰ ਬਾਦਲ ਸਾਹਿਬ, ਸਵਾਲ ਉੱਥੇ ਇਹ ਵੀ ਖੜੇ ਹੁੰਦੇ ਨੇ ਕਿ ਹੁਣ ਜਿਹੜਾ ਕੇਜਰੀਵਾਲ ਸਾਹਿਬ ਨੂੰ ਪੰਜਾਬ ਦੇ ਜਿਹੜੇ ਜਵਾਨ ਉਹਨਾਂ ਦੇ ਨਾਲ ਲੱਗੇ ਸੀ, ਕਹਿੰਦੇ ਉਹਨਾਂ ਤੋਂ ਭਰੋਸਾ ਉੱਠ ਗਿਆ, ਕਹਿੰਦੇ ਤਾਂ ਕਰਕੇ ਵਾਪਸ ਕੀਤੀ ਹੈ ਕਿ ਉਹਨਾਂ ਨੂੰ ਹੁਣ ਭਰੋਸਾ ਨਹੀਂ ਰਿਹਾ, ਕਿਉਂਕਿ ਇੱਕ ਥ੍ਰੈਟ ਵੀ ਆਉਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਲਈ। ਕਹਿੰਦੇ ਵੀ ਉਹ ਹੁਣ ਇੱਕ ਉਹਨਾਂ ਨੂੰ ਭਰੋਸਾ ਉੱਠ ਗਿਆ, ਥ੍ਰੈਟ ਤੋਂ ਬਾਅਦ ਸਿਕਿਉਰਿਟੀ ਵਾਪਸ ਕੀਤੀ ਹੈ, ਕਹਿੰਦੇ ਭਰੋਸਾ ਉੱਠ ਗਿਆ ਵੀ ਕੋਈ ਹੋਰ ਗੱਲਬਾਤ ਨਾ ਹੋ ਜਾਵੇ, ਇਸ ਕਰਕੇ ਸਿਕਿਉਰਿਟੀ ਵਾਪਸ ਭੇਜੀ ਹੈ। ਇਹ ਬੜੇ ਸਵਾਲ ਉੱਠਦੇ ਆ।
ਨਹੀਂ ਨਹੀਂ ਜੱਜ ਜੀ, ਅਸੀਂ ਤਾਂ ਬੜਾ ਸਖਤ ਇਤਰਾਜ਼ ਕੀਤਾ ਇਸ ਗੱਲ ਤੇ। ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਕਿ ਸਾਡੀ ਪੰਜਾਬ ਦੀ ਸਿਕਿਉਰਿਟੀ ਦੁਬਾਰਾ ਬਹਾਲ ਕੀਤੀ ਜਾਵੇ। ਸਾਨੂੰ ਤਾਂ ਪੂਰਨ ਭਰੋਸਾ ਹੈ, ਸੰਗਾ ਇਹਨਾਂ ਤੇ ਹੀ ਭਰੋਸਾ ਹੈ, ਦੂਜਿਆਂ ਤੇ ਨਹੀਂ ਹੈਗਾ। ਕੇਜਰੀਵਾਲ ਸਾਹਿਬ ਨੂੰ ਜੇ ਭਰੋਸਾ ਹੈ ਤਾਂ ਪੰਜਾਬ ਪੁਲਿਸ ਤੇ ਭਰੋਸਾ ਹੈ, ਤੇ ਦਿੱਲੀ ਪੁਲਿਸ ਤੇ ਤਾਂ ਇੱਕ ਤੋਲੇ ਦਾ ਵੀ ਭਰੋਸਾ ਨਹੀਂਗਾ। ਤੇ ਅਸੀਂ ਤਾਂ ਬੇਨਤੀ ਕੀਤੀ ਹੈ ਕਿ ਸਾਨੂੰ ਵਾਪਸ ਕੇਜਰੀਵਾਲ ਨੂੰ ਸਿਕਿਉਰਿਟੀ ਪੰਜਾਬ ਦੀ ਮੁਹੱਈਆ ਕਰਾਈ ਜਾਵੇ ਸੋ ਸਾਨੂੰ ਆਸ ਹੈ ਵੀ ਇਲੈਕਸ਼ਨ ਕਮਿਸ਼ਨ ਇਹਦੇ ਤੇ ਕੋਈ ਜ਼ਰੂਰ ਕੋਈ ਫਾਰਵਰਡ ਫੈਸਲਾ ਲਵੇਗਾ ਔਰ ਜਲਦੀ ਫੈਸਲਾ ਲਵੇਗਾ।
ਜੀ। ਜੀ ਜੀ। ਬਾਦਲ ਸਾਹਿਬ, ਇੱਕ ਭਾਜਪਾ ਆਗੂ ਨੇ, ਅਧਿਅਕਸ਼ ਨੇ ਦਿੱਲੀ ਦੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ, ਕਹਿੰਦੇ ਵੀ ਇਹ ਹੁਣ ਦਿੱਲੀ ਦੇ ਵਿੱਚ ਜਿਹੜੀਆਂ ਉਹ ਗੱਡੀਆਂ ਘੁੰਮਦੀਆਂ ਨੇ ਪੰਜਾਬ ਨੰਬਰ ਦੀਆਂ, ਕਹਿੰਦੇ ਲੱਗਦਾ ਵੀ ਛੱਬੀ ਜਨਵਰੀ ਨੂੰ ਕੁਝ ਵੱਡਾ ਹੋ ਸਕਦਾ। ਇਹ ਸਿੱਧੇ ਸਿੱਧੇ ਜਿਹੜੇ ਵਾਰ ਨੇ ਉਹ ਪੰਜਾਬੀਆਂ ਦੇ ਇੱਕ ਟਾਰਗੇਟ ਕਰਕੇ ਕੀਤੇ ਗਏ ਨੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਖਹਿਰਾ ਸਾਹਿਬ, ਇਹ ਦੁੱਖ ਦੀ ਗੱਲ ਹੈ ਕਿ ਤੁਸੀਂ ਦੇਖੋ ਕਿ ਦੋ ਬਿਆਨ ਆਏ ਨੇ ਇੱਕ ਤਾਂ ਬਿਆਨ ਆਇਆ ਹੈ ਹਿਮਾਚਲ ਦੇ ਕਿਸੇ ਕਾਂਗਰਸ ਐਮਐਲਏ ਦਾ ਜਿਹਨੇ ਕਿਹਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਆ ਰਹੇ ਨੇ ਉਹ ਸਾਡੇ ਬੱਚਿਆਂ ਨੂੰ ਵੀ ਨਸ਼ਿਆਂ ਤੇ ਲਾ ਰਹੇ ਨੇ ਔਰ ਦੂਜਾ ਬਿਆਨ ਇਹਨਾਂ ਦਾ ਆਇਆ ਭਾਜਪਾ ਵਾਲਿਆਂ ਦਾ ਪ੍ਰਵੇਸ਼ ਦਾ, ਕਹਿੰਦੇ ਜੀ ਦਿੱਲੀ ਦੇ ਵਿੱਚ ਪੰਜਾਬ ਨੰਬਰ ਦੀਆਂ ਗੱਡੀਆਂ ਘੁੰਮ ਰਹੀਆਂ ਤੇ ਗਣਤੰਤਰ ਦਿਵਸ ਆ ਰਿਹਾ ਹੈ ਜਿਵੇਂ ਗਣਤੰਤਰ ਦਿਵਸ ਦੇ ਲਈ ਪੰਜਾਬੀ ਮਤਲਬ ਸਾਡਾ ਕੋਈ ਯੋਗਦਾਨ ਨਹੀਂ ਗਣਤੰਤਰ ਦਿਵਸ ਆਉਣ ਦੇ ਵਿੱਚ ਜੇ ਆਜ਼ਾਦੀ ਦਵਾਈ ਹੈ ਤਾਂ ਕਿਹਨੇ ਦਵਾਈ ਹੈ?
ਜੀ। ਜੀ, ਜੀ। ਜੀ, ਜੀ, ਜੀ ਜੀ। ਜੀ।
ਪੱਗਾਂ ਵਾਲਿਆਂ ਨੇ ਦਵਾਈ ਹੈ। ਤੇ ਤੁਸੀਂ ਅੱਜ ਉਹਨਾਂ ਤੇ ਹੀ
ਜੀ
ਇਹ ਟੰਚ ਕਸੋ ਕਿ ਪੱਗ ਦਾ ਮਤਲਬ ਹੈ ਆਤੰਕਵਾਦੀ ਤੇ ਪੰਜਾਬ ਦੇ ਨੌਜਵਾਨ ਦਾ ਮਤਲਬ ਹੈ ਨਸ਼ੇੜੀ। ਇਹ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਜਿਹੜਾ ਕਿ ਬਹੁਤ ਦੁੱਖ ਦੀ ਗੱਲ ਹੈ ਕਿ ਤੁਸੀਂ ਪੰਜਾਬੀਆਂ ਨੂੰ ਤੁਸੀਂ ਖਾਲਿਸਤਾਨੀਆਂ ਵਾਂਗੂ ਪੋਰਟਰੇ ਕਰ ਰਹੇ ਹੋ ਤੇ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿ ਰਹੇ ਹੋ, ਔਰ ਜਦ ਕਿ ਹਿਮਾਚਲ ਦੇ ਵਿੱਚ ਜੇ ਪੰਜਾਬ ਦੇ ਨੌਜਵਾਨ ਨਾ ਜਾਣ, ਜੇ ਪੰਜਾਬੀ ਟੂਰਿਸਟ ਨਾ ਜਾਵੇ, ਤਾਂ ਹਿਮਾਚਲ ਦੇ ਚੁੱਲ੍ਹੇ ਨਹੀਂ ਬਲਦੇ।
ਜੀ, ਜੀ,
ਹਿਮਾਚਲ ਦੇ ਕੋਲ ਜਿਹੜੇ ਹਿਮਾਚਲ ਦੇ ਘਰਾਂ ਦੇ ਵਿੱਚ ਚੁੱਲ੍ਹੇ ਬਲਦੇ ਐ, ਉਹ ਪੰਜਾਬ ਦੇ ਟੂਰਿਸਟਾਂ ਦੇ ਕਾਰਨ ਬਲਦੇ ਐ। ਤੇ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂ ਕਰਕੇ ਪੰਜਾਬ ਤਾਂ ਪਹਿਲਾਂ ਹੀ ਠੱਗਿਆ ਠੱਗਿਆ ਮਹਿਸੂਸ ਕਰਦਾ। ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ, ਜੰਗਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ, ਰੋਟੀ ਅੰਨ ਦੇ ਵਿੱਚ ਭੰਡਾਰਾਂ ਨੂੰ ਭਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ, ਬਾਰਡਰਾਂ ਤੇ ਅੱਜ ਵੀ ਕੱਲ੍ਹ ਹੀ ਇੱਕ ਅਗਨੀਵੀਰ ਸਾਡੇ ਲਵਜੀਤ ਹੋਰਾਂ ਦਾ ਅੱਜ ਕੱਲ੍ਹ ਸੰਸਕਾਰ ਕੀਤਾ ਗਿਆ ਸ਼ਹੀਦ ਦਾ। ਤੇ ਮੈਂ ਕਹਿੰਦਾ ਯਾਰ ਕੁਛ ਸੰਗ ਤਾਂ ਕਰ ਲਓ, ਕੁਛ ਤਾਂ ਸੰਗ ਕਰੋ। ਤੁਸੀਂ ਫੇਰ ਮਤਲਬ ਪੰਜਾਬ ਦੇ ਉੱਤੇ ਕਿਹੋ ਜਿਹਾ ਤੁਸੀਂ ਲੇਬਲ ਚਪਕਾਉਣਾ ਚਾਹੁੰਦੇ ਹੋ? ਬੜੀ ਮੁਸ਼ਕਲ ਨਾਲ ਅਸੀਂ ਕਿੱਥੋਂ ਉੱਭਰੇ ਹਾਂ, ਔਰ ਤੁਸੀਂ ਜਾਣਬੁੱਝ ਕੇ ਇਹੋ ਜਿਹੇ ਭੜਕਾਊ ਬਿਆਨ ਦੇ ਰਹੇ ਹੋ ਕਿ ਕੱਲ੍ਹ ਨੂੰ ਕੋਈ ਪੰਜਾਬ ਦਾ ਜਾਂ ਪਗੜੀ ਧਾਰੀ ਬੰਦਾ ਦਿੱਲੀ ਚ ਆਉਂਦਾ ਹੈ ਤੇ ਲੋਕ ਉਹਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਣ। ਇਹ ਚਾਹੁੰਦੀ ਹੈ ਭਾਜਪਾ? ਭਾਜਪਾ ਦਾ ਏਜੰਡਾ ਕੀ ਹੈ?
ਜੀ।
ਕਿ ਮਤਲਬ ਸਮਾਜ ਨੂੰ ਵੰਡੋ ਧਾਰਮਿਕ ਤੌਰ ਤੇ ਔਰ ਵੋਟਾਂ ਲਓ, ਲੇਕਿਨ ਦਿੱਲੀ 'ਚ ਕਾਮਯਾਬ ਨਹੀਂ ਹੋ ਸਕਦਾ।
ਬਾਦਲ ਸਾਹਿਬ, ਇੱਕ ਸਵਾਲ ਹੋਰ ਹੈ ਕਿ ਇੱਕ ਜਿਹੜੇ ਵਿਰੋਧੀ ਧਿਰ ਦੇ ਤੁਹਾਡੇ ਨੇਤਾ ਨੇ ਹਨਾ, ਉਹ ਇੱਕ ਸਵਾਲ ਬੜਾ ਚੱਕਦੇ ਆ, ਕਹਿੰਦੇ ਮਾਨ ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇਲੈਕਸ਼ਨ ਕਿਤੇ ਹੁੰਦਾ ਤਾਂ ਪੰਜਾਬ 'ਚ ਜਿਹੜੀਆਂ ਗੱਡੀਆਂ ਭਰ ਭਰ ਨੇ ਉਹ ਇਲੈਕਸ਼ਨ ਕਰਾਉਣ ਪਹੁੰਚ ਜਾਂਦੀਆਂ ਨੇ, ਪਰ ਅੱਜ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਚੋਣਾਂ ਦਿੱਲੀ ਦੇ ਵਿੱਚ ਨੇ, ਪੰਜਾਬ ਜਿਹੜੇ ਆਪ ਆਗੂ ਨੇ, ਵੱਡੇ ਤੋਂ ਵੱਡੇ ਐਮਪੀ ਨੇ, ਐਮਐਲਏ ਨੇ, ਕੈਬਨਿਟ ਮੰਤਰੀ ਨੇ, ਉਹ ਸਾਰੇ ਜਾ ਕੇ ਦਿੱਲੀ ਬੈਠ ਕੇ ਕਹਿੰਦੇ ਪੰਜਾਬ ਅੱਜ ਖਾਲੀ ਪਿਆ, ਕਿਹਦੇ ਭਰੋਸੇ ਪੰਜਾਬ ਛੱਡ ਕੇ ਗਏ? ਕਹਿੰਦੇ ਮਾਨ ਸਾਹਿਬ ਉਦੋਂ ਬਿਆਨ ਦਿੰਦੇ ਹੁੰਦੇ ਸੀ, ਹੁਣ ਆਪ ਦਿੱਲੀ ਬੈਠੇ ਨੇ।
ਦੇਖੋ, ਗੱਲ ਇਹ ਹੈ ਜੀ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕੈਂਪੇਨਿੰਗ ਦੇ ਵਿੱਚ ਸਾਡੇ ਮੰਤਰੀ ਵੀ ਭਾਗ ਲੈ ਰਹੇ ਹੈ, ਮੁੱਖ ਮੰਤਰੀ ਜੀ ਵੀ ਜਾ ਰਹੇ ਹੈ ਔਰ ਅਸੀਂ ਦੱਸਣ ਜਾ ਰਹੇ ਹਾਂ ਉਹਨਾਂ ਨੂੰ, ਸਾਡੇ ਜਦੋਂ ਪੰਜਾਬ 'ਚ ਇਲੈਕਸ਼ਨ ਸੀ ਤਾਂ ਸਾਡੇ ਦਿੱਲੀ ਵਾਲੇ ਵੀ ਸਾਡੇ ਇੱਥੇ ਕੈਂਪੇਨ ਕਰਨ ਆਉਂਦੇ ਸੀ।
ਜੀ,
ਲੇਕਿਨ ਮੈਂ ਫਿਰ ਵੀ ਇੱਕ ਗੱਲ ਕਹਿਣਾ ਹੈ ਜੱਸ ਜੀ ਕਿ ਦੇਖੋ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਸੋਨੀਆ ਗਾਂਧੀ ਜੀ ਅਧਿਅਕਸ਼ ਸੀ ਕਾਂਗਰਸ ਦੇ, ਤੇ ਕਈ ਵਾਰ ਮਹੀਨਾ ਮਹੀਨਾ ਉਹਨਾਂ ਨੂੰ ਟਾਈਮ ਨਹੀਂ ਸੀ ਦਿੰਦੇ ਮਿਲਣ ਦਾ, ਔਰ ਉਹ ਜਾ ਕੇ ਕਪੂਰਥਲਾ ਹਾਊਸ ਬੈਠੇ ਰਹਿੰਦੇ ਹੁੰਦੇ ਸੀ ਕਿ ਅੱਜ ਮਿਲਦੇ ਐ, ਕੱਲ੍ਹ ਮਿਲਦੇ ਐ, ਪਰਸੋਂ ਮਿਲਦੇ ਐ, ਔਰ ਅਖਬਾਰਾਂ ਵਿੱਚ ਇਹ ਸੁਰਖੀਆਂ ਲੱਗਦੀਆਂ ਸੀ ਕਿ ਮਤਲਬ ਕੈਪਟਨ ਸਾਹਿਬ ਨੂੰ ਟਾਈਮ ਨਹੀਂ ਦਿੱਤਾ। ਦੇਖੋ, ਜੇ ਤਾਂ ਇੱਜ਼ਤ ਹੱਤਕ ਹੋਵੇ ਪੰਜਾਬ ਦੇ ਮੁੱਖ ਮੰਤਰੀ ਦੀ ਜਾਂ ਸਾਡਾ ਸਿਰ ਨੀਵਾਂ ਹੋਵੇ, ਕੋਈ ਸਤਿਕਾਰ ਦੀ ਘਾਟ ਹੋਵੇ, ਫਿਰ ਤਾਂ ਆਪਾਂ ਇਸ ਗੱਲ ਨੂੰ ਬਿਲਕੁਲ ਸੁਹਿਰਦਤਾ ਨਾਲ ਲੈ ਸਕਦੇ ਹਾਂ। ਲੇਕਿਨ ਜੇ ਹੁਣ ਇੱਕ ਪਾਰਟੀ ਹੈ, ਨੈਸ਼ਨਲ ਪਾਰਟੀ ਹੈ, ਉਹਦੇ ਇਲੈਕਸ਼ਨਾਂ ਦੇ ਵਿੱਚ ਦੇਖੋ ਭਾਜਪਾ ਦੇ ਕਿੰਨੇ ਆਗੂ ਗਏ ਹੋਏ ਆ, ਇਹ ਨਹੀਂ ਪੰਜਾਬ ਕਾਂਗਰਸ ਵੀ ਤਾਂ ਬੈਠੀ ਹੈ। ਪੰਜਾਬ ਕਾਂਗਰਸ ਦੇ ਮੈਂ ਕੱਲ੍ਹ ਰਾਜਾ ਵੜਿੰਗ ਜੀ ਦੀ ਸਪੀਚ ਦੇਖ ਰਿਹਾ ਸੀ, ਸੋ ਹਰ ਪਾਰਟੀ ਦੇ ਲੀਡਰ ਉੱਥੇ ਪਹੁੰਚੇ ਹੋਏ ਨੇ, ਕੈਂਪੇਨ ਕਰ ਰਹੇ ਨੇ, ਇਹਦੇ ਚੋਂ ਕੋਈ ਆਪਾਂ ਇਨਕਾਰੀ ਨਹੀਂ ਹੈ। ਲੇਕਿਨ ਇਹਦੇ ਵਿੱਚ ਜੋ ਸਤਿਕਾਰ ਹੈ, ਜੋ ਇੱਕ ਮਾਨ ਸਾਹਿਬ ਦਾ ਵੀ ਆਪਣਾ ਅਕਸ਼ ਹੈ ਕਿ ਮਾਨ ਸਾਹਿਬ ਨੂੰ ਵੀ ਹੁਣ ਆਮ ਆਦਮੀ ਪਾਰਟੀ ਦਾ ਮਤਲਬ ਟੌਪ ਦੇ ਇੱਕ ਦੋ ਆਗੂਆਂ ਦੇ ਵਿੱਚ ਗਿਣਿਆ ਜਾਂਦਾ ਹੈ ਕੇਜਰੀਵਾਲ ਸਾਹਿਬ ਤੋਂ ਬਾਅਦ। ਸੋ ਉਸ ਗੱਲ ਦਾ ਹੁਣ ਪਾਰਟੀ ਨੇ ਫਾਇਦਾ ਲੈਣਾ ਹੈ। ਸੋ ਮਾਨ ਸਾਹਿਬ ਕੈਂਪੇਨਿੰਗ ਕਰਦੇ ਆ, ਪਰ ਅੱਜ ਕੱਲ ਸਵੇਰੇ ਜਾਂਦੇ ਆ, ਸ਼ਾਮ ਨੂੰ ਪਹੁੰਚ ਜਾਂਦੇ ਆ ਵਾਪਸ।
ਪਰ ਕੈਬਨਿਟ ਮੰਤਰੀ ਵੀ ਬਹੁਤ ਗਏ ਹੋਏ ਆ ਉੱਥੇ।
ਕੱਲ ਨੂੰ ਸਾਰੇ ਝੰਡਾ ਚੜਾਉਣ ਇੱਥੇ ਹੋਣਗੇ, ਤੁਸੀਂ ਤੁਸੀਂ ਦੇਖਿਓ।
ਯਾਨੀ ਕਿ ਅੱਜ ਅੱਜ ਸ਼ਾਮ ਵਾਪਸੀ ਹੋ ਜੂਗੀ ਸਾਰਿਆਂ ਦੀ, ਪਰ ਹਲੇ ਸਾਰੇ ਬੈਠੇ ਨੇ। ਹੁਣ ਤਾਂ ਪੰਜਾਬ ਖਾਲੀ ਆ, ਤਾਂ ਮੰਨਦੇ ਹੋ ਬਾਦਲ ਸਾਹਿਬ ਕਿ ਹੁਣ ਪੰਜਾਬ ਖਾਲੀ ਹੈ, ਹੁਣ ਸਾਰੇ ਨੇਤਾ ਉੱਥੇ ਬੈਠੇ ਨੇ?
ਦੇਖੋ, ਨੇਤਾ ਤਾਂ ਗਏ ਨੇ ਤੇ ਪਰ ਲੇਕਿਨ ਪੰਜਾਬ ਖਾਲੀ ਨਹੀਂ ਕਹਿ ਸਕਦੇ।
ਜੀ,
ਪੰਜਾਬ ਦੀ ਚੱਪੇ ਚੱਪੇ ਦੀ, ਇੱਕ ਇੱਕ ਮਿੰਟ ਦੀ, ਇੱਕ ਇੱਕ ਸਕਿੰਟ ਦੀ ਰਿਪੋਰਟ ਮੁੱਖ ਮੰਤਰੀ ਜੀ ਕੋਲ ਵੀ ਹੈ, ਸਾਰੇ ਮੰਤਰੀ ਗਣ ਵੀ ਹੈ। ਸੋ ਇਹੋ ਜਿਹੀ ਗੱਲ ਨਹੀਂ ਕਿ ਪੰਜਾਬ ਖਾਲੀ ਹੈ ਤੇ ਪੰਜਾਬ ਦੇ ਵਿੱਚ ਵੀ ਆਗੂ ਸਾਡੇ ਬੈਠੇ ਨੇ, ਤੁਹਾਡਾ ਭਰਾ ਵੀ ਖੜਾ ਹੈ ਇੱਥੇ ਤੇ ਇਹੋ ਜਿਹੀ ਗੱਲ ਨਹੀਂ, ਪਰ ਲੇਕਿਨ ਇਹ ਗੱਲ ਜ਼ਰੂਰ ਹੈ ਕਿ ਹੁਣ ਪਾਰਟੀ ਲਈ ਇਹ ਬੜਾ ਵੱਡਾ ਇਮਤਿਹਾਨ ਹੈ ਭਾਜਪਾ ਨੇ ਮਤਲਬ ਕਰੋ ਜਾਂ ਮਰੋ ਵਾਲੀ ਇਲੈਕਸ਼ਨ ਬਣਾ ਦਿੱਤੀ ਹੈ, ਤੇ ਇਸ ਕਰਕੇ ਅਸੀਂ ਵੀ ਪੂਰੀ ਜੰਗ ਲੜ ਰਹੇ ਹਾਂ
ਜੀ, ਜੀ ਜੀ ਜੀ। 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 ਸੋ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਬਹੁਤ ਮਿਹਰਬਾਨੀ।
ਸੋ ਇਹ ਸਨ ਆਪ ਆਗੂ Bubby Badal ਜੀ, ਜਿਨ੍ਹਾਂ ਨੇ ਇਹ ਪੂਰੀ ਵਿਚਾਰ ਚਰਚਾ ਕੀਤੀ ਹੈ ਕਿ ਸਿਕਿਉਰਿਟੀ ਕਿਉਂ ਵਾਪਸ ਗਈ ਆ, ਕਿਹਨਾਂ ਦੇ ਜਿਹੜੇ ਇਲਜ਼ਾਮ ਨੇ ਉਹ ਵੀ ਵੱਡੇ ਲਾਏ ਨੇ। ਤਾਂ ਹੁਣ ਇਦਾਂ ਦੀ ਸ਼ਖਸੀਅਤ ਲੈ ਕੇ ਹਾਜ਼ਰ ਹੋਵਾਂਗੇ, ਦਿਓ ਇਜਾਜ਼ਤ, ਧੰਨਵਾਦ।